ਹਾਂਜੀ ਦੋਸਤੋ, ਇੱਧਰ ਵੀਰ ਨੇ ਇੱਕ ਨਾ ਜਾਨਵਰ ਲੈ ਕੇ ਆਏ ਹੋਏ ਨੇ, ਖਰੀਦਣ ਤੇ ਵੇਚਣ ਦਾ ਦੋਨੇ ਕੰਮ ਕਰਦੇ ਨੇ। ਗੱਲਬਾਤ ਕਰਦੇ ਇਹਨਾਂ ਨਾਲ, ਨਾਲੇ ਤੁਹਾਨੂੰ ਜਾਨਵਰਾਂ ਦੀ ਵੀ ਜਾਣਕਾਰੀ ਦੇਣਗੇ, ਬਾਕੀ ਆਪਣਾ ਐਡਰੈਸ ਤੇ ਫੋਨ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰ ਦੇਣਗੇ। ਕੋਈ ਵੀ ਜਾਨਵਰ ਖਰੀਦਣੇ ਜਾਂ ਵੇਚਣੇ ਚਾਹੁੰਦਾ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਆਪਾਂ ਕਿਹੜੀ ਜਗ੍ਹਾ ਤੋਂ ਆਏ ਬਾਈ?
ਰਾਜਸਥਾਨ ਆਪਣਾ ਪਿੰਡ ਹੈਗਾ, ਸਟੇਟ ਹੈਗਾ ਔਰ ਹਨੂੰਮਾਨਗੜ੍ਹ ਜ਼ਿਲ੍ਹਾ ਹੈਗਾ ਆਪਣਾ।
ਹਨੂਮਾਨਗੜ੍ਹ ਜ਼ਿਲ੍ਹਾ, ਠੀਕ ਹੈ ਜੀ। ਤੇ ਇੱਥੇ ਅੱਜ ਆਪਾਂ ਕਿੰਨੇ ਕੁ ਜਾਨਵਰ ਲੈ ਕੇ ਆਏ ਆ ਮੰਡੀ ਦੇ ਉੱਪਰ?
10 ਜਾਨਵਰ ਲੈ ਕੇ ਆਏ ਸੀ ਔਰ ਕੁਝ ਲੈ ਰੱਖੇ ਆਪਾਂ।
ਠੀਕ ਆ, ਹੋਰ ਖਰੀਦੇ ਹੋਏ ਨੇਗੇ। ਤੇ ਖਾਸ ਜ਼ਿਆਦੇ ਤੁਸੀਂ ਖਰੀਦਣ ਦੀ ਕਰਦੇ ਹੋ ਕੰਮ, ਮਤਲਬ ਜਾਨਵਰਾਂ ਦਾ?
ਆਪਣਾ ਜ਼ਿਆਦਾਤਰ ਫਾਰਮਿੰਗ ਦਾ ਕੰਮ ਹੈਗਾ।
ਠੀਕ ਆ।
ਟ੍ਰੇਡਿੰਗ ਵਾਸਤੇ ਜਿਹੜੇ ਲੋਕਾਂ ਨੂੰ ਸੋਹਣੇ ਜਾਨਵਰ ਅੱਗੇ ਫਾਰਮ ਕਰਵਾਉਂਦੇ ਆ ਔਰ ਅੱਛੇ ਜਾਨਵਰ ਹੁੰਦੇ, ਕੁਆਲਿਟੀ ਵਾਲੇ ਫਾਰਮ ਰੱਖਦੇ।
ਬਾਕੀ ਬਰੀਡ ਤੇ ਕੰਮ ਕਰਨਾ, ਜਿਵੇਂ ਕਹਿ ਲਓ ਪ੍ਰੋਪਰ, ਉਹ ਚੀਜ਼ਾਂ ਆ ਗਈਆਂ ਆਪਣੇ ਕੋਲੇ।
ਹਾਂ, ਬਰੀਡ ਤੇ ਦੋਨੇ, ਬਰਬਰੀ ਔਰ ਬੀਟਲ ਤੇ ਦੋਨੋਂ।
ਬਰਬਰੀ ਤੇ ਬੀਟਲ ਦੋਨਾਂ ਦੀ ਕਰਦੇ ਹੋ?
ਹਾਂਜੀ, ਹਾਂਜੀ।
ਤੇ ਇੱਕ ਉਹ ਆਪਣਾ ਨਸਲ ਹੁੰਦੀ ਕਿਹੜੀ, ਸਰੋਹੀ?
ਹਾਂ, ਸਰੋਹੀ ਸੋਜਤ ਉਹ ਆਪਣੇ ਰਾਜਸਥਾਨ ਦੀ ਹੈ।
ਸਰੋਹੀ। ਹਾਂ, ਤੁਹਾਡੇ ਰਾਜਸਥਾਨ ਦੇ ਵਿੱਚ ਜ਼ਿਆਦਾ, ਤਾਂ ਹੀ ਮੈਂ ਤੁਹਾਨੂੰ ਪੁੱਛਿਆ ਨਾ ਇਹ।
ਹਾਂ, ਸਰੋਹੀ ਹੋ ਗਈ, ਸੋਜਤ ਹੋ ਗਈ ਔਰ ਤੋਤਾਪੁਰੀ ਹੋ ਗਈ, ਕੋਟਾ ਹੋ ਗਈ।
ਠੀਕ ਆ।
ਕੋਟਾ ਕਰੋਲੀ ਹੋ ਗਈ, ਇਹ ਆਪਣੇ
ਇਹ ਸਾਰੀਆਂ ਜਿੰਨੀਆਂ ਵੀ ਨਸਲਾਂ ਨੇ, ਸਾਰਿਆਂ ਦੀ ਜਾਨਵਰ ਮਿਲ ਜਾਂਦੇ ਨੇ ਆਪਣੇ ਕੋਲੇ?
ਸਾਰਿਆਂ ਦੇ ਮਿਲ ਜਾਂਦੇ।
ਠੀਕ ਆ। ਤੇ ਬਾਕੀ ਇਹਨਾਂ ਦੇ ਬਰੀਡਰ ਵਗੈਰਾ ਵੀ ਆਪਣੇ ਕੋਲੇ ਮਤਲਬ ਮੌਕੇ ਤੇ ਜਿਹੜਾ ਹੈਗਾ ਕਸਟਮਰ ਨੂੰ ਮਿਲ ਜਾਂਦੇ ਨੇਗੇ।
ਹਾਂ, ਹਾਂ। ਮੌਕੇ ਤੇ ਮਿਲ ਜੀ, ਜੀ।
ਤੇ ਤੁਹਾਡੀ ਸਮਝ ਨਾਲ ਹੁਣ ਇੱਕ ਛੋਟਾ ਜਿਹਾ ਵੈਸੇ ਪਬਲਿਕ ਵਾਸਤੇ ਹੀ ਸਵਾਲ ਹੈ ਤਾਂ ਪਬਲਿਕ ਦੇ ਬੈਨੀਫਿਟ ਲਈ, ਵੀ ਜਦੋਂ ਆਪਾਂ ਕੋਈ ਵੀ ਬੰਦਾ ਨਵਾਂ ਕਿੱਤਾ ਕਰਦਾ ਤੇ ਉਹਨੇ ਖਰੀਦਣਾ, ਉਹ ਜ਼ਿਆਦਾ ਪਹਿਲਾਂ ਬਰੀਡਰ ਨਾਲ ਖਰੀਦੇ ਜਾਂ ਇਕੱਲੇ ਪੱਠਾਂ ਮਤਲਬ?
ਮੇਨ ਚੀਜ਼ ਇਹ ਹੈ ਕਿ ਬਈ ਅਗਰ ਕੋਈ ਵੀ ਨਵਾਂ ਫਾਰਮ ਕਰਦਾ ਨਾ, ਸਭ ਤੋਂ ਪਹਿਲਾਂ ਉਹਨੂੰ ਜਾਣਕਾਰੀ ਹੋਣੀ ਚਾਹੀਦੀ।
ਠੀਕ ਆ।
ਅਗਰ ਆਪਾਂ ਲੋਕਾਂ ਨੂੰ ਵੇਖ ਕੇ ਜ਼ਿਆਦਾ ਵੱਡਾ ਕੰਮ ਕਰਾਂਗੇ, ਉਹ ਤੇ ਨੁਕਸਾਨ ਹੋਊਗਾ।
ਠੀਕ ਆ।
ਇਹ ਜਾਨਵਰਾਂ ਦਾ ਕੰਮ ਇਹ ਜਿਹਾ ਹੈ ਕਿ ਇਹ ਯਾਨੀ ਘਾਟੇ ਵਾਲਾ ਕੰਮ ਉਦੋਂ ਹੁੰਦਾ ਹੈ ਜਦੋਂ ਆਪਾਂ ਬੇਸਮਝ ਲੋਕਾਂ ਨੂੰ ਵੇਖ ਕੇ ਕੰਮ ਕਰੀਏ। ਇਹ 'ਚੋਂ ਸਮਝਣਾ ਜ਼ਰੂਰੀ ਹੈਗਾ ਕਿ ਜਾਨਵਰ ਕਿਸ ਤਰ੍ਹਾਂ ਪਾਲਣੇ ਚਾਹੀਦੇ, ਕਿਹੋ ਜਿਹੇ ਬੱਚੇ ਚਾਹੀਦੇ, ਕਿਹੜੀ ਨਸਲ ਦੇ ਬੱਚੇ ਚਾਹੀਦੇ ਔਰ ਕੀ ਖਵਾਲਣਾ ਚਾਹੀਦਾ ਔਰ ਕੀ ਦਵਾ ਦੇਣੀ ਚਾਹੀਦੀ ਹੈ, ਕਿਉਂਕਿ ਹਰ ਮੌਸਮ ਦੇ, ਸਰਦੀ ਦੇ, ਗਰਮੀ ਦੇ ਮੌਸਮ ਦੇ ਚੇਂਜ ਦੇ ਵਕਤ ਬਿਮਾਰੀ ਆਉਂਦੀ ਹੈ ਔਰ ਸਰਦੀ ਦੇ ਮੌਸਮ ਦੇ ਵਕਤ ਉਸ ਟਾਈਮ ਬਿਮਾਰੀ ਆਉਂਦੀ।
ਬਿਮਾਰੀ ਆਉਂਦੀ ਹੈ ਉਹਨਾਂ ਨੂੰ ਜ਼ਰੂਰ।
ਉਸ ਵਾਸਤੇ ਇਹਨੂੰ ਜ਼ਰੂਰੀ ਸਮਝਣਾ ਹੈ।
ਪਹਿਲਾਂ ਉਹਨੂੰ ਟ੍ਰੇਨਿੰਗ ਹੋਣੀ ਚਾਹੀਦੀ ਆ ਪੂਰੀ ਵੀ ਵੀ ਮਤਲਬ ਉਹਨਾਂ ਦੀ ਜੇ ਬਿਮਾਰੀ ਆ ਗਈ ਤਾਂ ਉਹਦਾ ਇਲਾਜ ਕਿਸ ਤਰ੍ਹਾਂ ਕਰਨਾ ਜਾਂ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਕਿਵੇਂ ਆ।
ਥੋੜ੍ਹੀ ਬਹੁਤ ਜਾਣਕਾਰੀ ਹੋਣੀ ਚਾਹੀਦੀ। ਹਾਂ, ਬਚਾਉਣਾ ਕਿਵੇਂ।
ਉਹਦੇ ਬਾਅਦ ਤੇ ਇੱਕ ਜੇ ਕਿਸੇ ਨੇ ਕਰਨਾ ਕਿੱਤਾ, ਉਹ ਸਭ ਤੋਂ ਪਹਿਲਾਂ ਮਤਲਬ ਕਿਹੜੀ ਨਸਲ ਦੇ ਜਾਨਵਰ ਜਿਹੜੇ ਮਤਲਬ ਸੌਖੇ ਤਰੀਕੇ ਨਾਲ ਰੱਖ ਸਕਦਾ ਥੋੜਾ?
ਸਭ ਤੋਂ ਬੈਸਟ ਜਾਨਵਰ ਜਿਹੜਾ ਸੌਖੇ ਤਰੀਕੇ ਨਾਲ, ਉਹ ਬਰਬਰੀ ਹੈਗੀ ਬਾਈ।
ਬਰਬਰੀ ਆ ਨਾ?
ਕਿ ਬਰਬਰੀ ਇੱਕ ਤਾਂ ਕਮ ਖਰਚੇ 'ਚ ਬਰਬਰੀ ਆਂਦੀ ਹੈ।
ਹਾਂ।
ਔਰ ਇੱਕ ਬਰਬਰੀ ਦਾ ਖਰਚਾ ਬਹੁਤ ਕਮ ਹੈ।
ਠੀਕ ਆ।
ਮੰਨ ਕੇ ਚੱਲੋ ਕਿ ਅਗਰ ਆਪਾਂ ਨੀਰਾ ਪਾਈ ਜਾਂਦੇ ਆ ਇਹਨਾਂ ਨੂੰ ਗੁਆਰ ਦਾ, ਬੀਟਲ ਨੂੰ, ਉਹਦਾ ਬਚਿਆ ਹੋਇਆ ਵੀ ਬਰਬਰੀ ਨੂੰ ਪਾ ਸਕਦੇ ਹੋ, ਬਰਬਰੀ ਖਾ ਲੂਗੀ।
ਠੀਕ ਆ।
ਆਹ ਸਿਸਟਮ ਹੈ। ਬਰਬਰੀ ਵਾਸਤੇ ਕੋਈ ਜ਼ਿਆਦਾ ਔਖਾ ਵਾਲਾ ਕੰਮ ਨਹੀਂ ਹੈਗਾ।
ਜਿਵੇਂ ਪਸ਼ੂਆਂ ਦੇ ਵਿੱਚ ਆਪਾਂ ਕਹਿ ਦਿੰਦੇ ਆ ਕਿ ਗਾਂ ਨੂੰ ਆਪਾਂ ਰੱਖਣਾ ਸੌਖਾ, ਕਹਿੰਦੇ ਵੀ ਦੁੱਧ ਦੇ ਹੀ ਦਿੰਦੀ ਹੈਗੀ, ਮੱਝ ਥੋੜਾ ਔਖਾ ਦੁੱਧ ਦਿੰਦੀ ਹੈਗੀ, ਹਨਾ? ਤੇ ਉਸੇ ਤਰ੍ਹਾਂ ਜਿਹੜਾ ਬਰਬਰੀ ਨਸਲ ਦਾ ਜਾਨਵਰ ਹੈਗਾ, ਇਹਨੂੰ ਪਾਲਣਾ ਥੋੜਾ ਸੌਖਾ ਹੈਗਾ ਦੂਜਿਆਂ ਦੇ ਮੁਕਾਬਲੇ।
ਬਿਲਕੁਲ ਸੌਖਾ ਹੈਗਾ।
ਠੀਕ ਆ।
ਇੱਕ ਤਾਂ ਇਹਦਾ ਜਿਵੇਂ ਅੱਜ 10 ਬਰਬਰੀਆਂ ਲਈਏ, ਇਹਦਾ ਖਰਚਾ ਕਮ ਆਊਗਾ। ਮੰਨ ਕੇ ਚਲੋ 10 ਬਰਬਰੀਆਂ 1.5 ਲੱਖ ਰੁਪਏ ਚੋਂ ਆ ਜਾਣਗੀਆਂ ਬੱਚੇ ਵਾਲੀਆਂ। ਔਰ ਦੂਜੀ ਗੱਲ ਇੱਕ ਇਸ ਦਾ ਆਏਗਾ, ਖਰਚਾ ਬਹੁਤ ਕਮ ਹੈਗਾ। ਇਹ ਮੰਨ ਕੇ ਚਲੋ ਇਹਦਾ 50 ਰੁਪਏ ਖਰਚਾ ਆਊਗਾ, ਬਰਬਰੀ ਦਾ 20 ਰੁਪਏ ਖਰਚਾ ਆਊਗਾ।
ਠੀਕ ਆ।
ਅੰਦਾਜ਼ ਕੇ ਜਿਵੇਂ ਬੀਟਲ ਨੇ 50 ਰੁਪਏ ਖਾਣਾ ਦਿਨ ਦਾ, ਤੇ ਉਹਨੇ 20 ਰੁਪਏ ਖਾਣਾ ਹੈ।
ਠੀਕ ਆ। ਮਤਲਬ ਉਹਦੇ ਮੁਕਾਬਲੇ ਉਹਨੇ ਆਪਣਾ 75% ਘੱਟ ਖਾਣਾ ਹੈਗਾ।
75% ਆਰਾਮ ਨਾਲ। ਔਰ ਬਿਮਾਰੀ ਬਹੁਤ ਕਮ ਆਉਂਦੀ ਹੈ।
25 ਪੈਸੇ। ਬਿਮਾਰੀ ਬਹੁਤ ਕਮ ਆ।
ਬਹੁਤ ਕਮ ਹੈ।
ਤੇ ਜੇ ਕੀਮਤ ਦੀ ਗੱਲ ਕਰੀਏ, ਕੀਮਤ ਇਸ ਟਾਈਮ ਕਿਹੜੇ ਜਾਨਵਰ ਦੀ ਵੱਧ ਆ, ਬਰਬਰੀ ਦੀ, ਬੀਟਲ ਦੀ, ਸਰੋਹੀ ਦੀ ਜਾਂ ਜਿੰਨੀਆਂ ਤੁਸੀਂ ਨਸਲਾਂ ਹੋਰ ਨਾਲ?
ਸਭ ਤੋਂ ਜ਼ਿਆਦਾ ਤੇ ਕੀਮਤ ਹੈਗੀ ਬੀਟਲ ਦੀ ਬਾਈ।
ਬੀਟਲ ਦੀ।
ਹਾਂ, ਦੂਜੇ ਨੰਬਰ ਤੇ ਆਈ ਜਾਂਦੀ ਆਪਣੇ ਪੰਜਾਬ ਚ ਤੇ ਬਰਬਰੀ ਆਈ ਜਾਂਦੀ ਹੈ, ਸਾਡੇ ਰਾਜਸਥਾਨ ਚ ਕੋਟਾ ਕਰੋਲੀ ਹੈ।
ਕੋਟਾ ਕਰੋਲੀ।
ਹਾਂ।
ਇੱਧਰ ਦੇਖੋ, ਪਤਾ ਕੀ ਹੈ, ਮੈਂ ਕਾਫੀ ਟਾਈਮ ਦਾ ਵੀਡੀਓ ਪਾ ਰਿਹਾ ਹੈਗਾ ਮੰਡੀਆਂ ਦੀਆਂ, ਪਰ ਕੋਟਾ ਕਰੋਲੀ ਦਾ ਨਾਮ ਮੈਂ ਵੀ ਪਹਿਲੀ ਵਾਰੀ ਸੁਣਿਆਗਾ।
ਸਾਡੇ ਉੱਧਰ।
ਕਿਉਂਕਿ ਇਹ ਜਿਹੜੀਆਂ ਨਸਲਾਂ ਨੇ ਤੁਹਾਡੇ ਉਧਰ, ਇੱਕ ਮੇਰਾ ਮਿੱਤਰ ਸੀ, ਮੈਂ ਉਹਦੇ ਨਾਲ ਗੱਲਬਾਤ ਕਰ ਰਿਹਾ ਸੀ ਨਾ, ਉਹ ਰਾਜਸਥਾਨ ਰੋੜਾਂ ਵਾਲੀ ਮੰਡੀ ਲੱਗਦੀ ਹੈ ਨਾ?
ਹਾਂ ਹਾਂ।
ਉਹ ਰੋੜਾਂ ਵਾਲੀ ਮੰਡੀ ਦੇ ਉੱਪਰ ਜਾਂਦਾ ਤਾਂ ਉੱਥੇ ਉਹ ਦੇਖਦਾ ਹੁੰਦਾ ਜਾਨਵਰ।
ਹਾਂ, ਆਪਣੇ
ਤੇ ਉਹਦੇ ਤੋਂ ਮੈਂ ਇਹਨਾਂ ਨਸਲਾਂ ਦੇ ਨਾਮ ਸੁਣੇ ਸੀਗੇ।
ਉਹ ਆਪਣੇ ਘਰ ਚੋਂ ਮੰਨ ਕੇ 1.5 ਕਿਲੋਮੀਟਰ ਦੂਰ ਤੇ ਅਬੋਹਰ ਰੋਡ ਤੇ ਅਮਨ ਬਾਈ ਨੇ ਮੰਡੀ ਲਾਉਂਦੇ ਹਰ ਸ਼ਨੀਵਾਰ ਤੇ।
ਰੋੜਾਂ ਵਾਲੀ ਮੰਡੀ।
ਰੋੜਾ ਵਾਲੀ। ਅੱਛੇ ਜਾਨਵਰ ਆਉਂਦੇ ਔਰ ਅੱਛੇ ਵਪਾਰੀ ਹੈ। ਲਗਭਗ ਮੰਨ ਕੇ ਚੱਲੋ ਸਾਡੇ ਰੋੜਾ ਵਾਲੀ ਪਿੰਡ ਹਨੂਮਾਨਗੜ੍ਹ ਦੇ ਵਿੱਚ 150 ਵਪਾਰੀ ਹੈ ਹੈਗਾ ਜਿਹੜਾ ਆਲ ਇੰਡੀਆ 'ਚੋਂ ਕੰਮ ਕਰਦਾ ਹੈਗਾ।
ਠੀਕ ਆ।
ਔਰ ਮੰਡੀਆਂ 'ਚੋਂ, ਹਰ ਮੰਡੀ 'ਚੋਂ 10-15 ਰੋੜਾ ਵਾਲੀ ਦੇ ਬੰਦੇ ਮਿਲਣਗੇ ਤੁਹਾਨੂੰ।
ਮਿਲ ਜਾਂਦੇ ਨੇ।
ਹਾਂ, ਸਭ ਤੋਂ ਜ਼ਿਆਦਾ ਉਹ।
ਇਸ ਮੰਡੀ ਦੇ ਉੱਤੇ ਤੁਸੀਂ ਕਦੋਂ ਕਦੇ ਮਤਲਬ ਪਹੁੰਚੇ ਹੋਗੇ?
ਸਵੇਰ ਦੇ ਆਏ ਬਾਈ।
ਨਹੀਂ, ਉਦਾਂ ਮਤਲਬ ਦੂਜੀ, ਤੀਜੀ, ਕਿੰਨਵੀਂ ਮੰਡੀ ਤੇ ਪਹੁੰਚੇ ਹੋ?
ਇਹ ਦੂਜੀ ਮੰਡੀ ਤੇ ਬਾਈ।
ਦੂਸਰੀ ਮੰਡੀ ਤੇ ਆਏ ਹੋ। ਪਹਿਲਾਂ ਤੁੰਗ ਵਾਲੀ ਮੰਡੀ ਆਉਂਦੇ ਹੋ?
ਤੁੰਗ ਵਾਲੀ ਲਗਾਤਾਰ ਆਉਂਦੇ ਆ, ਸ਼ੁਰੂ ਲੱਗੀ ਹੈ ਨਾ ਜਦੋਂ ਉਹ ਸੂਏ ਤੇ, ਉਦੋਂ ਦੇ ਸ਼ੁਰੂ ਹੋਏ ਆ ਬਾਈ।
ਉਦੋਂ ਦੇ ਹੋਏ ਆ। ਤੇ ਆਹ ਮੰਡੀ ਤੇ ਆ ਕੇ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਬਾਈ।
ਬੰਦੇ ਦਾ ਸੁਭਾਅ ਬਹੁਤ ਵਧੀਆ ਨਾ ਬਾਈ ਗੁਲਾਬ ਦਾ?
ਇੱਕ ਨੰਬਰ, ਇੱਕ ਨੰਬਰ।
ਨਰਮ ਬਹੁਤ ਆ ਨਾ ਬੰਦਾ। ਤੇ ਚਲੋ ਬਾਕੀ ਤੁਹਾਡਾ ਜੋ ਹੈ ਕੰਮ, ਤੇ ਹੁਣ ਤੁਹਾਡੇ ਕੋਲੇ ਜਿਹੜੇ ਜਾਨਵਰ ਜੇ ਕਿਸੇ ਨੇ ਲੈਣੇ ਨੇ, ਸੰਪਰਕ ਕਰਨਾ ਤੁਹਾਡੇ ਨਾਲ ਲੈਣ ਵਾਸਤੇ, ਖਰੀਦਣ ਵਾਸਤੇ ਜਾਂ ਵੇਚਣ ਵਾਸਤੇ, ਤਾਂ ਜੇ ਖਰੀਦਣੇ ਨੇ ਤਾਂ ਗੱਲ ਕਰੀਏ ਆਪਾਂ ਖਰੀਦਣ ਚ, ਹੁਣ ਤੁਹਾਡੇ ਕੋਲੇ ਕਿਹੜੀ ਕਿਹੜੀ ਨਸਲ ਦੇ ਜਾਨਵਰ ਮਿਲ ਜਾਣਗੇ?
ਆਪਣੇ ਕੋਲ ਬਰਬਰੀ ਮਿਲੂਗੀ, ਬੀਟਲ ਮਿਲੂਗੀ।
ਇਸ ਟਾਈਮ ਮੌਕੇ ਤੇ?
ਮੌਕੇ ਤੇ। ਅਗਰ ਕੋਈ ਬੰਦਾ ਨਵਾਂ ਸ਼ੌਂਕ ਕਰਦਾ ਕੋਟਾ ਕਰੋਲੀ ਦਾ, ਸੋਜਤ ਦਾ, ਸਰੋਹੀ ਦਾ, ਉਹ ਵੀ ਕਰਵਾ ਸਕਦੇ ਹਾਂ।
ਠੀਕ ਆ। ਤੇ ਜੇ ਖਰੀਦਣ ਦੀ ਗੱਲ ਕਰੀਏ, ਖਰੀਦਣ ਚ ਤਾਂ ਤੁਸੀਂ ਦੱਸਿਆ ਜਿਵੇਂ ਕੋਈ ਮਰਜ਼ੀ ਨਸਲ ਹੋਵੇ, ਸਾਰੇ ਖਰੀਦਣੇ। ਇੱਕ ਬਾਈ ਗੱਲ ਹੈਗੀ ਮੇਨ, ਸਾਡੇ ਨਾ ਪੰਜਾਬ ਦੇ ਵਿੱਚ ਜਿਹੜੀਆਂ ਜ਼ਿਆਦੇ ਦੇਸੀ ਹੁੰਦੇ ਨੇ ਜਿਹੜੇ, ਉਹ ਵੀ ਰੱਖੇ ਹੋਏ ਨੇ, ਤੇ ਦੇਸੀ ਦੀ ਵੀ ਖਰੀਦ ਕਰਦੇ ਹੋ ਤੁਸੀਂ?
ਦੇਸੀ ਦੀ ਵੀ ਖਰੀਦ ਕਰਦੇ।
ਠੀਕ ਆ। ਇੱਕ ਆਪਣਾ ਫੋਨ ਨੰਬਰ ਤੇ ਐਡਰੈਸ ਜ਼ਰੂਰ ਸ਼ੇਅਰ ਕਰ ਦਿਓ, ਜੇ ਕਿਸੇ ਨੇ ਖਰੀਦਣਾ ਜਾਂ ਜਾਨਵਰ ਤੁਹਾਡੇ ਨਾਲ ਵੇਚਣਾ ਤਾਂ ਫੋਨ ਤੇ ਸੰਪਰਕ
ਬਈ ਰਾਜਸਥਾਨ ਚ ਰਹਿਣ ਵਾਲੇ ਆ, ਹਨੂਮਾਨਗੜ੍ਹ ਜ਼ਿਲ੍ਹਾ ਹੈਗਾ, ਗਾਂਵ ਰੋੜਾ ਵਾਲੀ ਹੈਗਾ, ਯਾਨੀ ਪੰਜਾਬ ਚ 20 ਕਿਲੋਮੀਟਰ, ਪੰਜਾਬ ਵਾਲੇ ਬਾਰਡਰ ਚ 20 ਕਿਲੋਮੀਟਰ ਸਾਈਡ ਤੇ ਹੈ ਬਾਈ।
ਠੀਕ ਆ।
ਔਰ ਨੰਬਰ ਹੈਗਾ ਆਪਣਾ 7967721709।
ਠੀਕ ਆ ਜੀ, 797217027।
ਹਾਂ, ਨਹੀਂ, 1709।
1709, 1709। ਠੀਕ ਆ ਬਾਈ, ਜੇ ਕਿਸੇ ਵੀ ਵੀਰ ਨੇ ਜਾਨਵਰ ਖਰੀਦਣੇ ਆ ਜਾਂ ਵੇਚਣੇ ਆ, ਕਿਸੇ ਵੀ ਨਸਲ ਦੇ ਹੋਣ, ਬਰਬਰੀ, ਬੀਟਲ, ਸਰੋਹੀ, ਕੋਟਾ, ਅੱਗੇ ਜੋ ਵੀ ਬਾਈ ਵਰਗਿਆਂ ਨੇ ਦੱਸੇ ਨੇ ਜਿੰਨੀਆਂ ਨਸਲਾਂ, ਕਿਉਂਕਿ ਆਪਣੇ ਉਨੀਆਂ ਨਸਲਾਂ ਦੇ ਨਾਮ ਵੀ ਨਹੀਂ ਯਾਦ ਸ਼ਾਇਦ ਜਿੰਨੇ ਬਾਈ ਨੂੰ ਪਤਾ ਗੇ। ਤਾਂ ਇਹਨਾਂ ਨਾਲ ਫੋਨ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਇਹਨਾਂ ਦੇ ਜਿਹੜੇ ਰੋੜਾਂ ਵਾਲੀ ਪਿੰਡ, ਉੱਥੇ ਜਾ ਕੇ ਤੁਸੀਂ ਜਾਨਵਰ ਖਰੀਦ ਜਾਂ ਵੇਚ ਸਕਦੇ ਹੋਗੇ। ਤੇ ਫੋਨ ਨੰਬਰ ਦੇ ਦਿੱਤਾ ਬਾਈ ਨੇ, ਤੁਸੀਂ ਵੀਡੀਓ ਦੇ ਵਿੱਚ ਇਹਨਾਂ ਨਾਲ ਸੰਪਰਕ ਕਰ ਲਿਓ ਜੀ। ਧੰਨਵਾਦ।